ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਇੰਨੀ ਸਪੋਰਟ ਕਰਨ ਲਈ। ਤੇ ਅੱਜ ਤੁਹਾਨੂੰ ਦਿਖਾਉਂਗੇ ਜੀ, ਅਸੀਂ ਘਰ ਹੀ ਪਨੀਰ ਬਣਾਉਂਗੇ ਜੀ ਤੇ ਪਨੀਰ ਦੀ ਭੁਰਜੀ। ਪਨੀਰ ਘਰਾਂ ਤਿਆਰ ਕਰਕੇ, ਦੁੱਧ ਫਾੜ ਕੇ ਜੀ, ਤੇ ਪਨੀਰ ਦੀ ਭੁਰਜੀ ਦੀ ਰੈਸਪੀ ਦਿਖਾਉਂਗੇ ਜੀ ਅੱਜ ਦੇ ਬਲੌਗ 'ਚ ਤੁਸੀਂ। ਤੇ ਚਲੋ ਜੀ, ਸਾਡਾ ਬਲੌਗ ਅਟੈਂਡ ਕਰਿਓ ਜੀ ਤੇ ਸਾਨੂੰ ਦੱਸਿਓ ਜੀ ਤੁਹਾਨੂੰ ਕਿਵੇਂ ਦਾ ਬਲੌਗ ਲੱਗਿਆ ਸਾਡਾ ਜੀ ਸਾਰਿਆਂ ਦਾ। ਤੇ ਤੁਸੀਂ ਐ ਨਾ ਸੋਚਿਓ ਵੀ ਤੁਹਾਨੂੰ ਅਸੀਂ ਘਰ ਦੇ ਹੀ ਬਲੌਗ ਦੇਈ ਜਾਂਦੇ ਵੀ ਬੋਰਿੰਗ ਬੋਰਿੰਗ ਜੇ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਰਸਤੇ ਰੁਸਤੇ ਖਰਾਬ ਹੋਏ ਆ, ਮੀਂਹ ਮੂੰਹ ਪੈਂਦਾ, ਬਾਹਰ ਕਿਤੇ ਜਾ ਵੀ ਨਹੀਂ ਹੁੰਦਾ ਵੀ ਘੁੰਮਣ ਘਾਮਣ ਕਿਤੇ ਜਾਈਏ, ਵੀ ਕਿਤੇ ਬਾਹਰ ਦਾ ਤੁਹਾਨੂੰ ਬਲੌਗ ਦੇ ਦਈਏ। ਜਦੋਂ ਥੋੜ੍ਹਾ ਜਿਹਾ ਮੌਸਮ ਜਿਹਾ ਠੀਕ ਹੋ ਜਾਊਗਾ ਜੀ, ਤੇ ਕਿਆ ਕਹਿੰਦੇ ਰਸਤੇ ਰੁਸਤੇ ਠੀਕ ਹੋ ਜਾਊਗੇ, ਫਿਰ ਅਸੀਂ ਬਾਹਰ ਦੇ ਬਲੌਗ ਦਿਆ ਕਰੂੰਗੇ ਜੀ ਤੁਹਾਨੂੰ। ਤੇ ਹਜੇ ਤਾਂ ਤੁਸੀਂ ਘਰ ਦੇ ਬਲੌਗ ਹੀ ਅਟੈਂਡ ਕਰੋ ਜੀ ਉਨਾ ਚਿਰ। ਤੇ ਤੁਸੀਂ ਸਾਨੂੰ ਜ਼ਰੂਰ ਸਾਡੇ ਬਲੌਗ ਦੇਖ ਕੇ ਦੱਸਿਆ ਕਰੋ ਜੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ। ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ। ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਅੱਜ ਦਾ ਬਲੌਗ ਦੇਖੋ ਜੀ, ਅੱਗੇ ਅਸੀਂ ਕਿਆ ਕਿਆ ਕਰਦੇ ਆ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਦੇਖੋ ਜੀ ਕਿੰਨੀ ਬੱਦਲਵਾਈ ਹੋਈ ਪਈ ਹੈ ਜੀ। ਦੇਖੋ ਕਿੰਨਾ ਬੱਦਲ ਹੋਇਆ, ਮੀਂਹ ਪੈ ਰਿਹਾ ਜੀ ਇੱਕ ਵਾਰ ਤੇ ਹੁਣ ਫੇਰ ਦੁਬਾਰਾ ਤਿਆਰ ਹੈ ਜੀ ਮੀਂਹ ਪੈਣ ਨੂੰ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਮੀਂਹ ਹਟਦਾ ਨਹੀਂ ਜੀ, ਰੋਜ਼ ਮੀਂਹ ਪਈ ਜਾਂਦਾ, ਸਾਨੂੰ ਮੀਂਹ ਨੇ ਪਰੇਸ਼ਾਨ ਕਰਿਆ ਪਿਆ ਜੀ। ਲਓ ਜੀ, ਤੇ ਅੱਜ ਲੱਗੇ ਜੀ ਅਸੀਂ ਦੁੱਧ ਪਾੜ ਕੇ ਪਨੀਰ ਬਣਾਉਣ ਜੀ। ਤੇ ਮੰਮੀ ਨੇ ਮੇਰੀ ਡਿਊਟੀ ਲਾਈ ਵੀ ਤੂੰ ਅੱਜ ਪਨੀਰ ਦੀ ਭੁਰਜੀ ਬਣਾਉਂਗੀ ਜੀ। ਤੇ ਅਸੀਂ ਪਨੀਰ ਲੱਗੇ ਸੀਗੇ ਬਣਾਉਣ, ਤੇ ਦੁੱਧ ਰੱਖਿਆ ਸੀਗਾ ਗਰਮ, ਤੇ ਉਹਦੇ 'ਚ ਅਸੀਂ ਹੁਣ ਦਹੀਂ ਪਾਤਾ ਜੀ ਤੇ ਇਹਨੂੰ ਫਾੜ ਦੋਗੇ ਜੀ। ਤੇ ਆਹ ਦੇਖੋ ਜੀ, ਹੁਣ ਦੁੱਧ ਲੱਗ ਗਿਆ ਫਟਣ ਤੇ ਲੱਗ ਗਿਆ ਜੀ ਥੋੜ੍ਹਾ ਜਿਹਾ ਪਨੀਰ ਬਣਨ ਜੀ। ਤੇ ਮੈਂ ਕਿਹਾ ਤਰੀ ਵਾਲੀ ਸਬਜ਼ੀਆਂ ਖਾ ਕੇ ਕਾਫੀ ਦਿਨ ਹੋ ਗਏ ਸਾਨੂੰ ਖਾਂਦਿਆਂ ਨੂੰ, ਤੇ ਅੱਜ ਅਸੀਂ ਸੁੱਕੀ ਪਨੀਰ ਦੀ ਭੁਰਜੀ ਬਣਾਉਂਗੇ ਜੀ। ਤੇ ਇੱਧਰ ਮੈਂ ਆਟਾ ਵੀ ਗੁੰਨ ਲਿਆ ਜੀ, ਆਹ ਦੇਖੋ ਜੀ, ਆਟਾ ਗੁੰਨ ਕੇ ਰੈਡੀ ਹੈ ਜੀ। ਤੇ ਉੱਧਰ ਅਸੀਂ ਪਨੀਰ ਪਾ ਲੈਣਾ ਜੀ, ਤੇ ਨਾਲ ਹੀ ਨਾਲ ਪਨੀਰ ਦੀ ਭੁਰਜੀ ਨੂੰ ਤੜਕਾ ਲਾ ਲੂੰਗੇ ਜੀ, ਤੇ ਨਾਲ ਦੀ ਨਾਲ ਗਰਮ ਗਰਮ ਪ੍ਰਸ਼ਾਦਾ ਬਣਾ ਲੂੰਗੇ ਜੀ। ਤੇ ਅੱਜ ਬਣਾਉਂਗੇ ਜੀ ਅਸੀਂ ਪਨੀਰ ਦੀ ਭੁਰਜੀ, ਤੇ ਤੁਹਾਨੂੰ ਵੀ ਦਿਖਾਉਂਗੇ ਜੀ ਕਿਵੇਂ ਕਿਵੇਂ ਅਸੀਂ ਪਨੀਰ ਦੀ ਭੁਰਜੀ ਬਣਾਉਂਦੇ ਹਾਂ ਜੀ। ਤੇ ਦੁੱਧ ਹੋ ਗਿਆ ਸੀਗਾ ਜ਼ਿਆਦਾ ਜੀ, ਤੇ ਪਤੀਲੀ ਕੋਈ ਹੈ ਨਹੀਂ ਸੀਗੀ ਬੜੀ, ਮੰਮੀ ਲੈ ਗਏ ਸੀਗੇ ਘਰ ਨੂੰ। ਇਹ 'ਚ ਸਬਜ਼ੀ ਬਣਾਈ ਸੀਗੀ ਜੀ, ਫਿਰ ਇਹਦੇ 'ਚ ਹੀ ਮੈਨੂੰ ਪਨੀਰ ਪਾੜਨਾ ਪਿਆ ਜੀ। ਤੇ ਤੁਸੀਂ ਐਂ ਨਾ ਕਿਹੋ ਵੀ ਦੁੱਧ ਪਤੀਲੀ ਤੋਂ ਬਾਹਰ ਨੂੰ ਜਾਂਦਾ ਹੈ।
ਤੇ ਚਲੋ ਜੀ, ਮੈਂ ਹੁਣ ਪਨੀਰ ਪਾੜ ਲਵਾਂ, ਪਾੜ ਕੇ ਫਿਰ ਤੁਹਾਨੂੰ ਮਿਲਦੇ ਆ ਜੀ ਅਸੀਂ ਜਦੋਂ ਪਨੀਰ ਤਿਆਰ ਹੋ ਜਾਊਗਾ ਜੀ ਪੜ ਕੇ। ਤੇ ਹਰਸਿਮਰਨ ਨੂੰ ਨਹਾ ਲਈ ਹੁਣ, ਨਹਾ ਸਿਰ ਬਿੰਦਾ ਨਲਾਤਾ ਜੀ ਉਹਦਾ, ਫਿਰ ਸਕੂਲ ਦਾ ਹੋਮਵਰਕ ਵੀ ਕਰ ਲਿਆ ਤੇ ਤੁਹਾਨੂੰ ਉਹਦੇ ਨਾਲ ਵੀ ਮਿਲਾਉਂਗੇ ਜੀ। ਬਾਹਰ ਲੱਗੀ ਹੈ ਜੀ ਖੇਡਣ ਉਹ ਡਿੰਪਲ ਕੋਲ। ਜੀ ਅਸੀਂ ਧਰਤਾ ਜੀ ਤੇਲ ਗਰਮ, ਤੇ ਇੱਧਰ ਅਸੀਂ ਪਿਆਜ਼ ਤੇ ਪਤਲੇ ਪਤਲੇ ਆਲੂ ਕੱਟੇ ਜੀ ਥੋੜ੍ਹੇ ਜਿਹੇ, ਤੇ ਇੱਧਰ ਸਾਡਾ ਪਨੀਰ ਵੀ ਬਣ ਕੇ ਤਿਆਰ ਹੈ ਜੀ। ਦੇਖੋ ਜੀ, ਪਨੀਰ ਬਣ ਕੇ ਤਿਆਰ ਹੋ ਗਿਆ ਜੀ ਐਨ।
ਘਰੇ ਹੀ ਬਣਾਇਆ ਸੀ।
ਹਾਂ, ਤੇ ਆਲੂ ਪਿਆਜ਼ ਵੀ ਕੱਟ ਲਿਆ ਤੇ ਉਧਰ ਤੇਲ ਧਰਤਾ ਜੀ। ਹੁਣ ਤੇ ਲਾ ਹੁਣ ਲਾਉਂਗੇ ਜੀ ਅਸੀਂ ਪਨੀਰ ਦੀ ਭੁਰਜੀ ਨੂੰ ਤੜਕਾ। ਚਲੋ ਜੀ, ਜੋ ਤੜਕਾ ਲਾਉਂਗੇ ਤੁਹਾਨੂੰ ਫੇਰ ਮਿਲਦੇ ਆ ਜੀ। ਤੇ ਉਧਰ ਤੇ ਮੀਂਹ ਵੀ ਆ ਗਿਆ ਜੀ ਉੱਪਰ ਤੇ ਕਾਫੀ। ਦੇਖੋ ਬਾਹਰ ਨੂੰ ਮੌਸਮ ਮੀਂਹ ਦਾ ਬਣਿਆ ਵਾ ਜੀ, ਮੀਂਹ ਪੈਣ ਲੱਗਿਆ ਬਰੀਕ ਬਰੀਕ ਸਾਹਮਣੇ।
ਲਓ ਜੀ, ਲੱਗੀ ਜੀ ਭੁਰਜੀ ਬਣਨ ਤੇ ਹੋ ਗਿਆ ਜੀ ਤੇਲ ਗਰਮ। ਹੁਣ ਲੱਗੇ ਜੀ ਪਿਆਜ਼ ਨੂੰ ਥੋੜਾ ਜਿਹਾ ਬਰਾਊਨ ਬਰਾਊਨ ਕਰਨ। ਤੇ ਰੋਟੀ ਮੈਂ ਬਣਾਤੀ ਜੀ, ਹੁਣ ਭੁਰਜੀ ਦੀਦੀ ਬਣਾਉਣ ਲੱਗੇ। ਤੇ ਨਾਲ ਦੀ ਨਾਲ ਜੀ ਮੱਕੀ ਵੀ ਭੁੰਨ ਹੋ ਰਹੀ ਹੈ ਜੀ, ਆ ਦੇਖੋ।
ਮੀਂਹ ਪੈਂਦਾ ਬਾਹਰ, ਮੈਂ ਕਿ ਮੱਕੀ ਖਾਣੀ ਭੁੰਨ ਕੇ ਜੀ ਕਰਦਾ।
ਹਾਂਜੀ,
ਸਾਡੇ ਤਾਂ ਛੱਲੀ ਕਹਿੰਦੇ ਜੀ, ਬਾਹਰ ਬੂਟਾ ਵੀ ਕਹਿੰਦੇ ਕਈ ਲੋਕ, ਬੂਟਾ ਭੁੰਨ ਕੇ ਖਾਣਾ ਜਿਵੇਂ। ਤੇ ਇੱਧਰ ਸਾਡੇ ਛੱਲੀਆਂ ਕਹਿੰਦੇ ਆ। ਤੇ ਲਓ ਜੀ, ਆਲੂ ਪਿਆਜ਼ ਬਣਾ।
ਅੱਜ ਸਾਡੇ ਚੁੱਲ੍ਹੇ ਨੂੰ ਰੱਗੀ ਨਹੀਂ ਫੈਰਨ ਲੱਭਦੀ ਜੀ, ਕੱਲ੍ਹ ਲਾਈ ਸੀਗੀ ਅੱਜ।
ਰੋਜ਼ ਰੋਜ਼ ਨਹੀਂ ਚਮਕਾਈਦਾ ਹੁੰਦਾ, ਫਿਰ ਜ਼ਿਆਦਾ ਚਿੱਟਾ ਹੋ ਜਾਊਗਾ, ਹੈਨਾ।
ਚਿੱਟਾ ਹੀ ਤਾਂ ਵਧੀਆ ਲੱਗਦਾ ਸਜਿਆ ਸਵਰਿਆ।
ਤੇ ਚਲੋ ਜੀ, ਹੁਣ ਜਦ ਪਿਆਜ਼ ਬਰਾਊਨ ਹੁੰਦੇ ਆ, ਤੁਹਾਨੂੰ ਮਿਲਦੇ ਜੀ ਥੋੜ੍ਹੀ ਦੇਰ ਬਾਅਦ।
ਹੁਣ ਪਿਆਜ਼ਾਂ ਨੂੰ ਕਰ ਲਈਏ ਥੋੜਾ ਬਰਾਊਨ, ਥੋੜਾ ਜਿਹਾ ਸੇਕ ਲਵਾ ਲਈਏ ਜੀ, ਫਿਰ ਮਿਲਦੇ।
ਤੇ ਅਸੀਂ ਫੇਰ ਉੱਕਣਾ ਹੀ ਭੁਰਜੀ ਬਣਾਉਣ ਲੱਗੇ ਜਿਸ ਤਰ੍ਹਾਂ ਮੰਮੀ ਨੇ ਬਣਾਈ ਸੀਗੀ, ਆਲੂ ਪਿਆਜ਼ ਪਾ ਕੇ, ਪਨੀਰ ਪਾ ਕੇ। ਉੱਧਰ ਬੜੀ ਟੇਸਟੀ ਭੁਰਜੀ ਬਣੀ ਸੀਗੀ, ਬਹੁਤ ਟੇਸਟੀ ਭੁਰਜੀ ਬਣੀ ਸੀਗੀ।
ਹਾਂਜੀ, ਉੱਦਣ ਬਹੁਤ ਵਧੀਆ ਬਣੀ ਸੀਗੀ ਆਲੂ ਪਾ ਕੇ ਜੀ। ਇੱਦਾਂ ਤਾਂ ਪਿਆਜ਼ ਇਕੱਲੇ ਪਿਆਜ਼ਾਂ ਦੀ ਵੀ ਬਣਦੀ, ਪਰ ਅਸੀਂ ਥੋੜ੍ਹੇ ਆਲੂ ਪਾ ਲੈਂਦੇ ਜੀ ਵਿੱਚ।
ਤੇ ਸਾਡੀ ਸਿੰਮੂ ਆਲੂ ਨਾਲ ਰੋਟੀ ਖਾਂਦੀ ਸੀ, ਉਹਨੂੰ ਆਲੂ ਫੇਵਰੇਟ ਆ ਉਹਦੇ।
ਸਿੰਮੂ ਨੂੰ ਜ਼ਿਆਦਾ ਆਲੂ ਪਸੰਦ ਹੈ ਜੀ।
ਤੇ ਸਾਡੇ ਸਿੰਮੂ ਵਰਗੇ ਆਲੂ ਪਾਣੇ ਪੈਂਦੇ ਸੀ ਉਹਨੂੰ, ਹੋਰ ਕੁਝ ਦਓ ਨਾ ਤਾਂ ਉਹਨੂੰ ਆਲੂ ਖਿਲਾ ਦਿਓ। ਸਬਜ਼ੀ ਮੈਂ ਤੇ ਵੀ ਆਲੂ ਹੀ ਆਲੂ ਖਾ ਲੈਂਦੀ ਕੱਢ ਕੱਢ ਕੇ।
ਮੱਕੀ ਹਿਲਾ ਥੱਲੇ ਥੋੜ੍ਹੀ ਜਿਹੀ।
ਹੈਂ।
ਚਲੋ ਜੀ, ਠੀਕ ਹੈ ਜੀ ਫਿਰ। ਲਓ ਜੀ, ਹੁਣ ਆਲੂ ਪਾਤੇ ਜੀ, ਥੋੜ੍ਹਾ ਜਿਹਾ।
ਪਿਆਜ਼ ਹੋ ਗਏ ਸੀਗੇ ਜੀ ਬਰਾਊਨ, ਤੇ ਉਸ ਤੋਂ ਬਾਅਦ ਪਾਤੇ ਜੀ ਅਸੀਂ ਆਲੂ।
ਹਾਂਜੀ, ਥੋੜ੍ਹਾ ਜਿਹਾ ਪਾਤਾ ਨਮਕ।
ਹਾਂਜੀ,
ਹੁਣ ਥੋੜ੍ਹਾ ਜਿਹਾ ਰਾੜਾ ਲਵਾ ਦਈਏ ਜੀ ਫੇਰ।
ਥੋੜਾ ਜਿਹਾ ਇਹਨੂੰ ਰਾੜਾ ਲਵਾ ਕੇ ਫਿਰ ਪਾਵਾਂਗੇ ਪਨੀਰ। ਆ ਪਾਤੀ ਜੀ ਹਲਦੀ।
ਤੇ ਇੱਧਰ ਸਾਡੀ ਸਿੰਮੂ ਵੀ ਨਹਾ ਧੋ ਕੇ ਹੋ ਗਈ ਤਿਆਰ, ਸਿਰ ਪਿੰਡਾ ਨਹਾ ਲਿਆ ਜੀ, ਸਿਰ ਸੁਰ ਵਾਹ ਲਿਆ ਜੀ,
ਸ਼ਿੰਮੂ ਵੀ ਨਾਲ ਹੀ ਸਿਰ ਸੁਰ ਬਾਲਿਆ ਬੁਲਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਲੂ ਬਾਲ ਲੱਗਿਆ, ਅੱਜ ਨਾਲ ਦੀ ਸਿੰਮੂ ਦਾ।
ਅੱਛਾ,
ਹੋਮਵਰਕ ਕਰ ਲਿਆ?
ਇਹ ਮੈਨੂੰ ਅੱਜ ਕੋਦਾ ਬੋਗੀ ਇਹ ਵੀ ਬਾਬੋ ਮੈਨੂੰ ਸੀਤਾ ਕਰ ਦਿੱਤੀ ਨੀ।
ਠੀਕ ਨਹੀਂ ਕੋਈ ਨਾ। ਤੇ ਲਓ ਜੀ, ਹੁਣ ਪਾਈਏ ਜੀ ਇਹ 'ਚ ਪੀਸੀ ਹੋਈ ਲਾਲ ਮਿਰਚ।
ਭੱਜ ਕੇ ਮੈਂ ਕਾਪੀ ਲੈ ਕੇ
ਮੀਂਹ ਆ ਗਿਆ ਜੀ ਬਾਹਰ ਇੰਨਾ।
ਭੱਜ ਲੈ ਕੇ ਕੇ ਮੈਂ ਭੱਜ ਲੈ ਕੇ ਮੈਂ
ਨਹੀਂ, ਅੰਦਰ ਹੀ ਕਰਾਉਂਗਾ।
ਮੱਕੀ ਵੀ ਜੀ ਭੁੰਨ ਹੋ ਗਈ,
ਆ ਗਈ ਜੋ
ਥੋੜਾ ਸੇਕ ਜ਼ਿਆਦਾ ਲੱਗ ਗਿਆ ਜੀ। ਤੇ ਤੁਹਾਨੂੰ ਦਿਖਾਉਂਦੇ ਆ ਜੀ, ਬਾਹਰ ਲੱਗ ਗਿਆ ਜੀ ਮੀਂਹ। ਲਓ ਜੀ, ਪਨੀਰ ਨੂੰ ਅਸੀਂ ਭੋਰ ਲਿਆ ਜੀ।
ਹਾਂਜੀ, ਪਨੀਰ ਭੋਰ ਲਿਆ ਜੀ ਅਸੀਂ ਤੇ ਉਧਰ ਆਲੂਆਂ ਨੂੰ ਤੇ ਪਿਆਜ਼ਾਂ ਨੂੰ ਰਾੜਾ ਲਵਾਤਾ ਜੀ ਮਸਾਲਾ ਪਾ ਕੇ। ਤੇ ਹੁਣ ਇਹਦੇ 'ਚ ਪਾਉਂਗੇ ਜੀ ਪਨੀਰ। ਘਰ ਦਾ ਬਣਾਇਆ ਵਾ ਪਿਓਰ ਪਨੀਰ ਹੈ ਜੀ ਆ, ਕੋਈ ਮਿਲਾਵਟ ਨਹੀਂ ਹੈਗੀ ਜੀ। ਤੇ ਲਓ ਜੀ, ਸਾਡੀ ਪਨੀਰ ਦੀ ਭੁਰਜੀ ਬਣ ਕੇ ਹੋ ਗਈ ਜੀ ਤਿਆਰ। ਤੇ ਹੁਣ ਮੰਮੀ ਆਉਂਗੇ ਤੇ ਮੰਮੀ ਨੂੰ ਪੁੱਛੂਗੇ ਖਾ ਕੇ ਵੀ।
ਤੇ ਤੁਸੀਂ ਵੀ ਆ ਜਾਓ ਜੀ, ਗਰਮ ਗਰਮ ਖਾ ਲਓ ਜੀ।
ਹਾਂਜੀ, ਤੇ ਮੰਮੀ ਨੂੰ ਆਏ ਦੇਖੋ ਪੁੱਛੂਗੇ ਮੰਮੀ ਨੂੰ ਵੀ ਮੰਮੀ ਨੇ ਉਦਣ ਪਨੀਰ ਦੀ ਭੁਰਜੀ ਬਣਾਈ ਸੀਗੀ, ਮੰਮੀ ਵਰਗੀ ਬਣੀ ਤੇ ਸਾਡੇ ਸਾਡੀ ਅਲੱਗ ਬਣੀ ਕੁਛ।
ਹਾਂਜੀ, ਉਹ ਮੰਮੀ ਆਏ ਤੇ ਪੁੱਛੂਗੇ ਜੀ।
ਤੇ ਤੁਹਾਨੂੰ ਮੰਮੀ ਨਾਲ ਵੀ ਮਿਲਾਉਂਗੇ ਜੀ। ਤੇ ਲਓ ਜੀ, ਅਸੀਂ ਐਵੇਂ ਪਨੀਰ ਦੀ ਭੁਰਜੀ ਬਣਾ ਕੇ ਤਿਆਰ ਕਰਤੀ ਜੀ ਘਰੇ ਹੀ।
ਆਮਾ ਚੱਕਦਾ ਨਹੀਂ ਆ ਤੂੰ ਰਾਹ ਲੱਗਣਾ।
ਤੇ ਜਿਹਨੇ ਜਿਹਨੇ ਪਨੀਰ ਦੀ ਭੁਰਜੀ ਖਾਣੀ ਹੋਊਗੀ ਜੀ ਤੇ ਸਾਡੇ ਘਰ ਆ ਜਿਓ ਜੀ, ਗਰਮਾ ਗਰਮ ਪ੍ਰਸ਼ਾਦਾ ਤੇ ਪਨੀਰ ਦੀ ਭੁਰਜੀ ਜ਼ਰੂਰ ਖਾਓਗੇ ਜੀ ਤੁਹਾਨੂੰ ਅਸੀਂ। ਹੋਰ ਵੀ ਜੋ ਤੁਸੀਂ ਰੈਸਪੀ ਮੰਮੀ ਦੇ ਹੱਥ ਦੀ ਖਾਣੀ ਹੋਊਗੀ ਉਹ ਵੀ ਖਾਓਗੇ, ਤੁਸੀਂ ਆਓ ਜ਼ਰੂਰ ਸਾਡੇ ਘਰ।
ਜ਼ਰੂਰ।
ਤੇ ਚਲੋ ਜੀ, ਮਿਲਦੇ ਜੀ ਤੁਹਾਨੂੰ। ਤੇ ਮੰਮੀ ਨੂੰ, ਮੰਮੀ ਜਦੋਂ ਆ ਜਾਊਗੇ ਤੇ ਮੰਮੀ ਨੂੰ ਰੋਟੀ ਦਊਂਗੇ ਤੇ ਪੁੱਛੂਗੇ ਮੰਮੀ ਦੀ ਰਾਏ ਕਿ ਭੁਰਜੀ ਠੀਕ ਬਣੀ ਕਿ ਕਹੀ ਜੀ ਬਣੀ। ਮਿਲਦੇ ਆ ਜੀ ਤੁਹਾਨੂੰ ਫੇਰ।
ਮੰਮੀ ਨੇ।
ਤੇ ਅਸੀਂ ਸਬਜ਼ੀ ਰੋਟੀ ਬਣਾ ਲਈ ਸੀਗੀ ਤੇ ਹੁਣ ਮੰਮੀ ਦੱਸੂਗੇ ਖਾ ਕੇ ਵੀ ਸਾਡੀ ਭੁਰਜੀ ਕਿਵੇਂ ਦੀ ਬਣੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਮੈਂ ਡੰਗਰ ਵੀ ਛੱਡੇ ਵੇ ਆ, ਬੱਕਰੇ ਵੀ ਛੱਡੇ, ਗੋਹਾ ਵੀ ਚੱਕਿਆ ਈ, ਨੜਦੀ ਨੜਦੀ ਆਈ। ਮੈਂ ਹੁਣ ਮੈਂ ਰੋਟੀ ਖਾਵਾਂ, ਮੇਰੇ ਡੰਗਰ ਨਾ ਨਾ ਉੱਠ ਜਾਣ ਬੱਕਰੇ। ਬਾਕੀ ਹੁਣ ਭੁਰਜੀ ਤੁਹਾਨੂੰ ਖਾ ਕੇ ਦੱਸਦੀ ਆ ਪਨੀਰ ਦੀ ਨਾ ਕਹੀ ਜੀ ਬਣਾਈ ਅੱਜ।
ਆਹ ਦੇਖੋ, ਸਾਡੀ ਭੁਰਜੀ ਬਣ ਕੇ ਹੋ ਗਈ ਜੀ ਤਿਆਰ।
ਮੈਂ ਤਾਂ ਜੀ ਕੌਲੀ 'ਚ ਨਹੀਂ ਪਾਈ, ਮੈਂ ਤਾਂ ਰੋਟੀ ਪਰ ਪਾ ਲਈ ਜੀ।
ਮੰਮੀ ਕਹਿੰਦੀ ਮੇਰੀ ਕੌਲੀ ਬਣਾ ਪਾਓ, ਰੋਟੀ ਭਰੀ ਪਾ ਦਿਓ। ਤੇ
ਬਹੁਤ ਵਧੀਆ, ਇੱਕ ਨੰਬਰ ਬਣੀ ਜੀ ਆ।
ਟੇਸਟੀ ਬਣੀ ਜੇ ਜੀ ਤਾਂ ਉਦੋਂ ਤੁਸੀਂ ਬਣਾਈ ਹੋਈ ਜੀ ਬਣੀ ਕਿ ਫੇਕ?
ਹੂੰ ਹੂੰ ਘਰ ਦਾ ਪਨੀਰ ਘਰ ਦਾ ਹੀ ਹੁੰਦਾ।
ਹੂੰ
ਤਾਜ਼ਾ ਤਾਜ਼ਾ ਖਾ ਲਿਆ ਆ, ਚੱਕ ਕੇ ਭੁਰਜੀ ਬਣਾ ਲਈ।
ਹੂੰ
ਬਹੁਤ ਵਧੀਆ ਬਣੀ ਆ। ਜਾਓ ਤੁਸੀਂ ਖਾ ਲਓ ਜੀ।
ਤੇ ਲੋ ਜੀ, ਮੰਮੀ ਤਾਂ ਕਹਿੰਦੇ ਭੁਰਜੀ ਬਹੁਤ ਸਵਾਦ ਬਣੀ। ਤੇ ਆ ਜਾਓ ਸਾਡੀ YouTube family ਵੀ ਰੋਟੀ ਖਾ ਲਓ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਰੋਟੀ ਖਾਣ ਤੋਂ ਬਾਅਦ। ਤੇ ਬਾਹਰ ਮੀਂਹ ਲੱਗਿਆ ਜੀ ਪੈਣ, ਬੱਦਲ ਬਹੁਤ ਹੋਇਆ ਵਾ। ਆਜੋ ਤੁਹਾਨੂੰ ਦਿਖਾਈਏ, ਦੇਖੋ ਕਿੰਨਾ ਬੱਦਲਵਾਈ। ਪਹਿਲਾਂ ਮੀਂਹ ਪੈ ਲਿਆ, ਹਟ ਗਿਆ, ਹੁਣ ਫੇਰ ਲੱਗਿਆ ਪੈਣ ਜੀ ਮੀਂਹ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਅਸੀਂ ਚਾਹ ਪੀਣ, ਪਾਪੜ ਵੀ ਤਰਤੇ ਜੀ ਇਹਨਾਂ ਨੇ।
ਹਾਂ।
ਬੈਠ ਗਈ ਮੈਂ ਵੀ ਹੁਣ ਚੌਕੜੀ ਮਾਰ ਕੇ, ਮੈਂ ਕਿਹਾ ਖਾਈ ਲਵਾਂ ਪਾਪੜ ਵੀ ਯਾਰ, ਚਾਹ ਵੀ ਪੀ ਲਵਾਂ। ਡਿੰਪਲ ਸਾਡੀ ਬੁਰਸ਼ ਕਰਦੀ ਹੈ ਜੀ, ਉਹ ਥੋੜੀ ਜਿਹੀ ਲੇਟ ਹੀ ਆ। ਇੱਧਰ ਅਸੀਂ ਸਿੰਮੂ ਨੂੰ ਲੱਗੇ ਜੀ ਚਾਹ ਠੰਡੀ ਕਰਕੇ ਦੇਣ। ਸਿੰਮੂ ਕਹਿੰਦੀ ਮੈਨੂੰ ਚਾਹ ਠੰਡੀ ਕਰਕੇ ਦੇ ਦਿਓ।
ਪਾਪੜ ਅਸੀਂ ਕੱਲ੍ਹ ਵੀ ਤਲੇ ਸੀਗੇ, ਤੁਹਾਨੂੰ ਟੇਸਟੀ ਲੱਗੇ, ਫਿਰ ਅਸੀਂ ਚਾਹ ਨਾਲ ਅੱਜ ਫੇਰ ਤਲ ਲਏ ਜੀ।
ਹਾਂ, ਯੰਮੀ ਆ।
ਵਧੀਆ ਲੱਗਦੇ ਜੀ ਚਾਹ ਨਾਲ।
ਕਹਿੰਦੇ ਸਿੰਮੂ ਆ ਜਾਓ ਤੁਸੀਂ ਵੀ ਖਾ ਲਓ।
ਮੰਮੀ, ਅੱਜ ਤੁਸੀਂ ਵੀ ਖਾ ਲਿਓ ਕੰਮ ਕੰਮ ਸਾਤਾ।
ਹਾਂ, ਗਰਮ ਗਰਮ ਚਾਹ ਤੇ ਪਾਪੜ। ਲੈ, ਚਾਹ ਵੀ ਪੀ ਲੈਣਾ। ਲਓ ਜੀ, ਸਾਡੀ ਸਿੰਮੂ ਨੇ ਕਰਤੀ ਸ਼ੁਰੂਆਤ।
ਮੈਂ
ਨਾ ਠੰਡੀ ਕਰਤੀ, ਦੇਖ ਘੁੱਟ ਭਰ ਕੇ।
ਆਪਾਂ ਅੰਦਰ ਨੇ।
ਹੂੰ, ਚੱਲ ਘੁੱਟ ਭਰ ਲਾ ਹੁਣ। ਯੰਮੀ ਬਣੀ ਚਾਹ। ਲੈ, ਪਾਪੜ
ਅਸੋਟਾ ਨੇ।
ਇਹ ਆਹ
ਲਓ ਜੀ, ਹਰਸਿਮਰਨ ਤਾਂ ਲੱਗ ਗਈ ਚਾਹ ਪੀਣ ਤੇ ਹੁਣ ਅਸੀਂ ਵੀ ਚਾਹ ਪੀ ਲਈਏ ਜੀ। ਫਿਰ ਮਿਲਦੇ ਆ ਜੀ ਤੁਹਾਨੂੰ ਫੇਰ।
ਫੇਰ ਪਿੱਛੇ ਦਿਖਾਉਂਦੇ ਆ ਜੀ ਫੇਰ ਅਸੀਂ ਕਿਆ ਕਰਦੇ ਆ ਅੱਜ।
ਸਤਿ ਸ਼੍ਰੀ ਅਕਾਲ ਸਾਰੇ ਨੂੰ। ਅੱਜ ਸਾਹ ਪਾਲੀ ਫੇਰ ਬੋਕਰ ਮਾਗੀ।
ਥੱਲੇ ਥੱਲੇ
ਪੋਕੜ ਨਹੀਂ ਬਣਾ ਲਏ, ਪਾਪੜ ਬਣਾ ਲਏ।
ਪੋਕੜ ਪਾਪੜ
ਪੋਕੜ ਹੀ ਦੱਸੀ ਜਾਂਦੀ ਹੁਣ।
ਪਾਪਾ ਮਾਰ ਕੱਲ ਬਾਅਦ
ਪਾਪੜ। ਹਾਂ, ਥ- ਥੱਲੇ ਰੱਖੀ ਦਾ, ਥੱਲੇ ਗੰਦਾ ਹੋ ਜਾਂਦਾ, ਹੱਥ 'ਚ ਹੀ ਰੱਖੀ ਦਾ ਪੁੱਤ। ਇੱਕ ਹੱਥ ਨਾਲ ਗੱਲ ਕਰੀਦੀ ਹੁੰਦੀ।
ਹੂੰ।
ਹਾਂ ਹਾਂ, ਮੈਂ ਚੌਕੜੀ ਮਾਰ ਕੇ ਐ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਸਿੰਮੂ ਲੱਗੀ ਆ ਜੀ ਚਾਹ ਪੀਣ।
ਐ ਦੁਖਲਾ ਹੈ ਖੂਨ
ਅੱਛਾ, ਕੱਲ ਗਿਰੀ ਜੀ ਬਾਂਦਰਾਂ ਪਿੱਛੇ ਦੌੜਦੀ,
ਬੱਕਰੇ ਹੂੰ ਬਾਂਦਰ ਬੱਕਰਿਆਂ ਪਿੱਛੇ ਭੱਜੀ ਜਾਂਦੀ, ਫਿਰ ਗਿਰ ਗਈ।
ਰਗੜ ਜੀ ਲੱਗ ਗਈ ਮਾੜੀ ਜੀ, ਕਹਿੰਦੀ ਗੁੜ ਨਿਕਲ ਜੂਗਾ। ਬਾਂਦਰ ਤਾਂ ਪੂਰੇ ਦੜਾਤੀ ਆ ਜੀ। ਚਾਹ ਪਥਾਈ ਅੰਮੀ ਕਰਦੇ ਲੈ ਪਾਵਾਂ ਹੋਰ ਚਾਹ ਪੀ ਲੈ, ਘੁੱਟ ਸਾਰਾ ਪੀ ਲੈ, ਮਾਮ ਕਰਦੇ ਚਾਹ ਪੀ ਕੇ ਹੋਰ ਪਾਈਏ ਜੀ।
ਫਿਰ ਬਾਂਦਰ ਆ ਕੇ ਫੇਰ।
ਲੈ ਸਿੰਮੂ ਨੂੰ ਚਾਹ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਚਾਹ ਪੀ ਕੇ ਜੀ। ਲਓ ਜੀ, ਦੇਖੋ ਜੀ ਕਿੰਨੀ ਬੱਦਲਵਾਈ ਹੋਈ ਹੈ ਜੀ, ਮੀਂਹ ਦਾ ਮੌਸਮ ਬਣਿਆ ਏ। ਤੇ ਉਹ ਦੇਖੋ ਜੀ ਮੰਮੀ ਤੇ ਸਿੰਮੂ ਚੱਲੇ ਆ ਜੀ ਅੱਗੇ, ਧਾਰ ਕੱਢਣ ਚੱਲੇ ਜੀ।
ਸਤਿ ਸ਼੍ਰੀ ਅਕਾਲ ਸਾਰੇ ਨੂੰ, ਅੱਜ ਦੁੱਧੂ ਦੇ ਕੇ ਚੱਲੀ।
ਦੁੱਧੂ ਲੈਣ ਚੱਲਿਆ?
ਹਾਂ, ਮੈਂ ਕਾਈ ਬੁਦਾ ਕਰੂਆ।
ਅੱਛਾ। ਤੇ ਉਹ ਮਿਲੋ ਜੀ ਮੰਮੀ ਨਾਲ, ਮੰਮੀ ਚੱਲੇ ਆ ਜੀ ਧਾਰ ਕੱਢਣ।
ਹਾਂਜੀ, ਅਸੀਂ ਚੱਲੇ ਜੀ ਧਾਰ ਚੋਣ, ਸਿੰਮੂ ਵੀ ਨਾਲ ਹੀ ਚੱਲੀ ਜੀ। ਆ ਸੇਲੂਆਂ ਦੀ ਸੂਹ ਵੀ ਲਈ ਵੀ ਆ ਜੀ, ਉਹਨਾਂ ਨੂੰ ਵੀ ਫੜਾਉਣੀ।
ਦਿਲੂ ਦਾ ਸੰਦੀ ਨੂੰ ਘਰਾਂ ਨੂੰ
ਹੈ
ਹਾਂ,
ਘਰਾਂ ਨੂੰ ਸੁਣ
ਕਿਆ ਆਂਦੀ ਹੈ ਕਿ
ਆਂਦੀ ਏ।
ਦੁੱਧੂ ਲੈਣ ਚੱਲਿਆ ਕਿਆ ਮੈਂ?
ਪਤਾ ਦੁੱਧੂ ਲੈ ਚੱਲੀ ਆ। ਹਾਂ, ਆ ਜਾ ਮੇਰੀ ਆਵਾਜ਼।
ਆ ਜਾ, ਆ ਜਾ, ਵੀਡੀਓ ਬਣਾਉਣੀ ਆ ਜਾ।
ਤੇ ਉਧਰ ਲੱਗੀ ਹੈ ਜੀ ਡਿੰਪਲ ਆਵਾਜ਼ਾਂ ਮਾਰਨ ਜਿਹਦੇ ਸਿੰਮੂ ਨੂੰ।
ਹੌਲੀ ਗਿਰਨਾ ਜਾਈ।
ਫਿਰ ਕੀ
ਹੌਲੀ ਪੁੱਤ।
ਹਾਂ ਬੋਲੇ ਤੇ ਪੱਤੇ ਸਿੱਧੀ ਆ ਜਾਣਾ ਇਹ, ਫਿਰ ਪਾਣੀ ਆਂਦੀ ਆ, ਫਿਰ ਪਾਣੀ ਆਂਦਾ ਕਾਫਾ ਦੁਆ ਕਰੀ ਬੰਗਾ ਕੀ ਬਾਰੀ ਪੀਰੇ
ਸਿੰਮੂ ਕਰਕੇ ਦੱਸੀ ਪੁੱਤ, ਕਿਸ ਤਰ੍ਹਾਂ ਕਰਦਾ ਹੁੰਦਾ ਤੇ ਆ ਲਾ ਕੇ ਦੱਸੀ, ਆ ਦੇ ਕਰਕੇ ਦੱਸੀ ਕਿਸ ਤਰ੍ਹਾਂ ਕਰਦਾ ਤਾ।
ਲਾ ਕੇ ਸਾਰੇ ਹੈ
ਓਏ ਵੈਦੀ ਲਾ ਲਈ ਸ਼ਿਵੂ ਨੇ, ਫੇਰ ਲਾਈ, ਫੇਰ ਲਾਈ ਦੂਏ ਪਰ ਵੀ, ਦੂਏ ਪਰ ਵੀ ਲਾਓ, ਇਹਦੇ ਪਰ ਇਹਦੇ।
ਹੈ
ਆ ਜੀ ਛਾਪੇ ਸਾਡੇ ਮਹਿੰਦੀ ਲਾਣੇ ਵਾਲੇ ਕਹਿੰਦੇ ਆ ਪਹਾੜੀ ਛਾਪੇ ਆ।
ਹੂੰ ਲਓ ਜੀ, ਲੱਗ ਗਈ ਸਿੰਮੂ ਤੇ ਜੀ ਮਹਿੰਦੀ ਦੋਨੇ ਹੱਥਾਂ ਪਰ।
ਕਿਹਦਾ ਵਾ?
ਹਾਂ, ਸੋਹਣੀ ਲੱਗਦੀ ਹੈ ਨਾ।
ਹਾਂ।
ਤੇ ਲਓ ਜੀ, ਮੈਂ ਵੀ ਲਗਾ ਕੇ ਦੇਖੀ ਜੀ ਆਪਣੇ ਹੱਥ ਪਰ, ਸਿੰਮੂ ਲਗਾਉਂਦੀ ਸੀਗੀ ਜੀ। ਇਹਨੂੰ ਕਹਿੰਦੇ ਜੀ ਅਸੀਂ ਟੈਂਪਰੇਰੀ ਮਹਿੰਦੀ ਜੀ। ਪੂਰੇ ਬੂਟਾ ਹੁੰਦਾ ਜੀ, ਉਹਨੂੰ ਅਸੀਂ ਹੱਥ ਪਰ ਮਾਰਦੇ ਨਾ, ਉਹ ਛਾਪਾ ਛਾਪ ਜਾਂਦਾ ਜੀ ਉਹਦੇ ਨਾਲ ਹੀ, ਇੱਕ ਜਿਵੇਂ ਮਹਿੰਦੀ ਦਾ ਡਿਜ਼ਾਈਨ ਜਿਹਾ ਬਣ ਜਾਂਦਾ ਜੀ।
ਤੇ ਸਿੰਮੂ ਤੇ ਮੰਮੀ ਚਲੇ ਗਏ ਜੀ। ਤੇ ਚਲੋ ਜੀ, ਹੁਣ ਮੰਮੀ ਕੱਢੂਗੀ ਜੀ ਧਾਰ, ਤੇ ਫਿਰ ਤੁਹਾਨੂੰ ਮਿਲਦੇ ਆ ਜੀ। ਤੇ ਲੋ ਜੀ, ਅਸੀਂ ਪਹੁੰਚ ਗਏ ਜੀ ਘਰ। ਆਏ ਸੀਗੇ ਜੀ ਅਸੀਂ ਡੰਗਰਾਂ ਕੋਲ ਕੱਖ ਕੁੱਖ ਪਾਣ ਤੇ ਧਾਰ ਕੱਢਣ ਜੀ। ਤੇ ਚੈੱਕ ਕਰੋ ਜੀ ਸਾਹਮਣੇ ਦਾ ਵਿਊ ਕਿੰਨਾ ਵਧੀਆ ਹੈ ਜੀ। ਰੋਜ਼ ਮੀਂਹ ਪਈ ਜਾਂਦਾ ਜੀ, ਇੱਕ ਦਿਨ ਨਹੀਂ ਜਾਂਦਾ ਹੈਗਾ ਜਿੱਦਣ ਮੀਂਹ ਨਹੀਂ ਪੈਂਦਾ ਜੀ, ਡੇਲੀ ਮੀਂਹ ਪੈਂਦਾ ਜੀ। ਮੀਂਹ ਨੇ ਕਰਿਆ ਪਿਆ ਕੰਮ ਖਰਾਬ, ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਚਲੋ ਜੀ, ਮੰਮੀ ਛੱਡ ਲਵੇ ਜੀ ਡੰਗਰ ਬੱਕਰੇ, ਤੇ ਮੰਮੀ ਲੱਗੀ ਹੈ ਜੀ ਉਹ ਬੱਕਰਿਆਂ ਵਾਸਤੇ ਪਾਣ, ਪਤਾ ਨਹੀਂ ਸੂਹ ਹੈ, ਸੂਹ ਜੀ ਔਰ ਨਮਕ ਜਾਂ ਵੀ ਚੱਟ ਲੂਗੇ ਜੀ।
ਪਰੇ ਹੋ ਜਾ, ਮੰਮਾ ਕੋਲ ਚੱਲ, ਮੈਂ ਬੱਕਰੇ ਛੱਡਾਂ ਲੱਗੇ।
ਲੈ ਵਾ ਅਰੀ ਪਰੀ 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 ਬਾ ਬਾ ਬਾ
ਦੇ ਵਿੱਚ ਪਾਇਆ ਮੰਮੀ ਨੇ ਜੀ।
ਬਾ
ਉਸ ਦੇਖੀ ਪਰੇ ਤੂੰ ਕਰਨੀ।
ਸਿੰਮੇ ਉਰੇ ਆ। ਕਿੱਧਰ ਨੂੰ ਕਰਨਾ ਮੰਮੀ? ਨਹੀਂ, ਕੋਈ ਕਿੱਧਰ ਨੂੰ ਕਰਨਾ ਬੱਕਰੇ? ਗੁਰਦੁਆਰੇ ਨੂੰ?
ਆਹੋ, ਪਰੇ ਨੂੰ ਕਰ ਲਿਆ ਤੂੰ ਮਾੜਾ ਕੰਨੀ ਨੂੰ ਕਰਦਾ।
ਉਹ ਗੁਰਦੁਆਰੇ ਕੰਨੀ ਨੂੰ ਕਰਨੇ ਨਾ ਪਾਰ ਨੂੰ? ਠੀਕ।
ਬਾ।
ਉਹਦੇ ਆ ਗਿਆ ਬੱਕਰੀਆਂ। ਲੋ ਜੀ, ਮੰਮੀ ਨੇ ਪਾਏ ਸੀਗੇ ਜੀ ਬੱਕਰੀਆਂ ਨੂੰ।
ਬੱਕਰੀ ਨਾ।
ਹੈ ਖਾ ਲੈ ਤੂੰ, ਚੱਲ ਉਧਰ ਚੱਲ, ਭੱਜ ਜਾ, ਚੱਲ ਚੱਲ।
ਚਲੋ ਚਲੋ ਚਲੋ। ਬੱਕਰੀ ਬੱਕਰੀ ਬੱਕਰੀ, ਖਾਓ ਆਟਾ, ਆਟਾ ਖਾਓ, ਖਾਣਾ ਤੇ ਉੱਥੇ ਬੈ ਖਾਣਾ ਬੱਕਰੀ।
ਓਏ ਮਾਰਦੇ ਆ, ਤੂੰ ਨਾ ਜਾ, ਮਾਰੂੰਗੇ ਤੈਨੂੰ ਵੀ।
ਓਏ ਸੋਨਾ ਦਾ ਨਹੀਂ ਲੱਗ ਰਹੀ, ਇੱਕ ਲੱਗ ਰਹੀ ਮੈਂ
ਨੇੜੇ ਨਹੀਂ ਜਾਈਦਾ ਪੁੱਤ, ਉਰੀ ਦੂਰ ਰਹਿ। ਉਹ ਲੜਦੇ ਆ ਪੁੱਤ, ਮੈਂ ਤੈਨੂੰ ਮਾਰਨਾ ਉਹਨਾਂ ਨੇ ਵਿੱਚ ਹੈ।
ਖਾ ਬਾ ਬੱਕਰੀ ਬੱਕਰੀ
ਲਓ ਜੀ, ਮੰਮੀ ਨੇ ਬੱਕਰੀਆਂ ਛੱਡਤੀਆਂ ਜੀ,
ਬੱਕਰੀ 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 ਬੱਕਰੀ।
ਵੀ ਚੁਗ ਲਈ ਗਿਆ ਜੀ। ਤੇ ਚਲੋ ਜੀ, ਮਿਲਦੇ ਜੀ ਤੁਹਾਨੂੰ ਫੇਰ। ਤੇ ਹੁਣ ਅਸੀਂ ਬੱਕਰੇ ਬੱਕਰੇ ਛੱਡਦੇ ਜੀ, ਇਹਨਾਂ ਨੂੰ ਭਜਾ ਦਈਏ, ਚੁਗਿਆ ਉਗਿਆ ਜੀ। ਆ ਤੇ ਆਹ ਦੇਖੋ ਕਿਵੇਂ ਲੱਗੀ ਹੈ ਜੀ ਦੇਖਣ। ਤੇ ਉਧਰ ਸਿੰਮੂ ਲੱਗੀ ਹੈ ਜੀ ਉਹਦੇ ਨਾਲ ਖੇਲਣ ਛੋਟੇ ਜਿਹੇ ਨਾਲ।
ਮੈਂ ਸੋਟੀ ਰਾਦੀ ਹੈ
ਇੱਕ ਉਹ ਖੜਿਆ ਜੀ,
ਖੋਟ ਕਰਿਆ।
ਇੱਕ ਜੰਗੀ ਪਹਿਲਵਾਨ ਖੜਿਆ ਜੀ। ਆ ਦੇਖੋ, ਡਿੰਪਲ ਨੇ ਨਾਮ ਲਿਖਿਆ ਇਹਦਾ। ਇੱਕ ਆਹ ਹੈ ਜੀ, ਇੱਕ ਆਹ ਹੈ ਛੋਟੀ ਦਾ,
ਆ ਦੇਖੋ ਜੀ, ਅੱਜ ਸੋਟੀ ਆ ਬੋਤੇ ਉਹ ਤਾਂ ਸੋਟੀ ਆ, ਇਹ ਵੀ ਸੋਟੀ ਬਚ ਕੇ ਲੈ।
ਇੱਕ ਆਹ ਹੈ ਜੀ। ਇਹ ਤਿੰਨ ਚਾਰ ਛੋਟੇ ਆ ਜੀ ਸਾਰੇ।
ਚਲੋ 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 ਚਲੋ।
ਉਰੀ ਆ ਜਾ ਪੁੱਤ, ਉਰੀ ਆ ਜਾ, ਉਰੀ ਆ। ਕਿੱਧਰ ਨੂੰ ਕਰਨਾ? ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਕਿਆ ਤੁਹਾਨੂੰ?
ਮੰਮੀ ਨੇ ਧਾਰ ਧੂਰ ਕੱਢ ਲਈ ਜੀ, ਦੁੱਧ ਚੋ ਲਿਆ ਜੀ ਹੁਣ, ਤੇ ਬੱਕਰੀਆਂ ਵੀ ਛੱਡੀਆਂ ਵੀ ਆ ਮੰਮੀ ਨੇ ਜੀ।
ਚਲੋ।
ਬੱਕਰੇ ਵੀ ਮੇਰੇ ਸੂਹ ਖਾ ਲਈ, ਹੁਣ ਬੰਨ ਦੇਣੇ ਮੈਂ ਸ਼ਾਮ ਬਸ। ਹੁਣ ਗਾਂ ਚੋ ਕੇ ਆਈ ਆ, ਹੁਣ ਬੱਕਰੇ ਵੀ ਨਾਲ ਹੀ ਆ ਮੇਰੇ, ਖਾਣੇ ਨੂੰ ਮੰਗਦੇ ਰਹਿੰਦੇ ਸੂਹ ਸਾਹ, ਹੋਰ ਅਲਮ ਗਲਮ ਦੇਣਾ ਪੈਂਦਾ ਇਹਨਾਂ ਨੂੰ ਦਾਣੇ। ਜਿਸ ਤਰ੍ਹਾਂ ਰੋਟੀਆਂ ਬਚ ਗਈਆਂ, ਰੋਟੀਆਂ ਦੇ ਦਿਓ, ਹੋਰ ਦੇ ਦਿਓ ਸਮਾਨ, ਖੁਸ਼ ਰਹਿੰਦੇ ਖਾ ਕੇ। ਦੇਣੇ ਪੈਂਦੇ ਥੋੜੇ ਬਹੁਤੇ ਇਹਨਾਂ ਨੂੰ। ਧਾਰ ਵੀ ਚੋਲੀ ਮੈਂ।
ਹੂੰ
ਬੱਕਰੀ ਬਾਲ ਲਾਏ।
ਚਲੋ ਜੀ, ਸਾਡੀ ਵੀਡੀਓ ਦਾ ਇੱਥੇ ਤੱਕ ਆ ਐਂਡ, ਬਾਕੀ ਫਿਰ ਅੱਗੇ ਦਿਖਾਉਂਗੇ ਜੀ ਤੁਹਾਨੂੰ ਕਿਆ ਕਰਦੇ ਆ, ਅਗਲੀ ਵੀਡੀਓ 'ਚ ਦਿਖਾਉਂਗੇ ਜੀ ਹੁਣ।
ਚਲੋ ਚਲੋ ਜੀ ਸਾਡਾ ਅੱਜ ਦਾ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ, ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ।
ਚਲੋ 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 ਉੱਧਰ ਚਲੋ ਚਲੋ ਬੱਕਰੀ।
ਧੰਨਵਾਦ ਸਾਡਾ ਬਲੌਗ ਦੇਖਣ ਲਈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡਾ ਬਲੌਗ ਦੇਖਣ ਲਈ। ਸਿੰਮੂ ਚਿੰਬੜੀ ਆ ਜੀ ਬੱਕਰੀਆਂ ਨੂੰ, ਉਹ ਬੱਕਰੀਆਂ ਨੂੰ ਮਾਰਨ ਆਂਦੀ ਸਿੰਮੂ ਨੂੰ ਜੀ, ਡਰਾਈ ਜਾਂਦੀ ਆ ਬੱਕਰੀ, ਸਿੰਮੂ ਹਟਦੀ ਨਹੀਂ, ਸਿੰਮੂ ਉਹਦੇ ਨਾਲ ਪੰਗੇ ਲਈ ਜਾਂਦੀ ਹੈ ਜੀ।
ਇਹਨੂੰ ਇਹਨੂੰ ਬੱਕਰੀ ਨੂੰ ਉੱਧਰ ਚੜਾ ਦੇ ਕੋਟ ਵਾਲੇ।
ਹੋਰ
ਇਹਨੂੰ ਨੂੰ ਉੱਧਰ ਚੜਾ ਦੇ ਨੂੰ।
ਚਲੋ ਜੀ, ਮਿਲੂੰਗੇ ਕਿਸੇ ਅਗਲੇ ਬਲੌਗ 'ਚ।
ਮੇਰੇ ਕੋਲ।
Bye bye.